ਥੋੜਾ ਥੋੜਾ।
ਸੋ ਨਿਹਾਲ। ਸਤਿ ਸ੍ਰੀ ਅਕਾਲ। ਬਹੁਤ ਬਹੁਤ ਮੁਬਾਰਕਾਂ ਭਾਈ, ਬਹੁਤ ਬਹੁਤ ਮੁਬਾਰਕਾਂ।
ਹਾਂਜੀ।
ਹਾਂਜੀ ਸਰ, ਜਿਹੜਾ ਕਿ ਪਾਰਟੀ ਵੱਲੋਂ ਲੰਬੇ ਸਮੇਂ ਤੇ ਜਿਹੜਾ ਕਿ ਇੱਕ ਹਲਕਾ ਇੰਚਾਰਜ ਤਾਂ ਹੋਰ ਵੀ ਜਿਹੜੇ ਦੀ ਪੋਸਟਾਂ ਖਾਲੀ ਪਈਆਂ ਸੀ, ਅੱਜ ਕਹਿ ਲਓ ਕਿ ਤੁਹਾਨੂੰ ਸੰਗਠਨ ਇੰਚਾਰਜ ਵੀ ਲਗਾਇਆ ਗਿਆ ਵਾ, ਕੀ ਕਹਿਣਾ ਚਾਹੋਗੇ ਪਾਰਟੀ ਦੀ ਇਹ ਗਤੀਵਿਧੀਆਂ ਨੂੰ?
ਪਹਿਲਾਂ ਤਾਂ ਮੈਂ ਤੁਹਾਡੇ ਮਾਧਿਅਮ ਰਾਹੀਂ ਆਪਣੇ ਸੁਪਰੀਮੋ ਅਰਵਿੰਦ ਕੇਜਰੀਵਾਲ ਸਾਹਿਬ ਜੀ ਦਾ ਤੇ ਭਗਵੰਤ ਮਾਨ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੈਨੂੰ ਕਪੂਰਥਲਾ ਤੋਂ ਸੰਗਠਨ ਦਾ ਇੰਚਾਰਜ ਲਾਇਆ ਜੀ। ਔਰ ਜਿਹੜੀ ਗੱਲ ਜਿਹੜੀ ਤੁਸੀਂ ਕਿਹਾ ਹੈ ਕਿ ਹਲਕਾ ਇੰਚਾਰਜ ਦੀ, ਸਾਡਾ ਛੋਟਾ ਵੀਰ ਮੇਰਾ ਜਿਹੜੇ ਵਕੀਲ ਸਾਹਿਬ, ਉਹਨਾਂ ਨੂੰ ਲਾਇਆ ਗਿਆ ਇੱਥੇ ਹਲਕਾ ਇੰਚਾਰਜ। ਅਸੀਂ ਜੋ ਸਾਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ, ਅਸੀਂ ਸਾਰੀ ਮੇਰੀ ਟੀਮ, ਸਾਡੇ ਜਗਜੀਤ ਸਿੰਘ ਜੀ ਚੇਅਰਮੈਨ ਸਾਹਿਬ ਮਾਰਕੀਟ ਕਮੇਟੀ, ਹੋਰ ਦਰਜਾ ਬਦਰਜਾ ਸਾਰੇ ਮੇਰੇ ਵੀਰ ਜਿਹੜੇ ਸਾਰੇ ਬੈਠੇ ਨੇ, ਅਸੀਂ ਜਿਹੜੀਆਂ ਜ਼ਿੰਮੇਵਾਰੀ ਦਿੱਤੀਆਂ ਤਨਦੇਹੀ ਨਾਲ ਨਿਭਾਵਾਂਗੇ ਔਰ ਪਾਰਟੀ ਦੀਆਂ ਜੋ ਪਾਲਿਸੀਆਂ ਨੇ ਉਹਨਾਂ ਨੂੰ ਲੋਕਾਂ ਤੱਕ ਪਹੁੰਚਾਵਾਂਗੇ ਜੀ।
ਪਾਰਟੀ ਵੱਲੋਂ ਅਹਿਮ ਜ਼ਿੰਮੇਵਾਰੀਆਂ ਕਹਿ ਲਓ ਕਿ ਦਿੱਤੀਆਂ ਗਈਆਂ ਵਾ, ਤੇ ਇਹਨੂੰ ਲੈ ਕੇ 2027 ਦੇ ਇਲੈਕਸ਼ਨ ਨੂੰ ਲੈ ਕੇ ਕਿਸ ਤਰੀਕੇ ਨਾਲ ਤਿਆਰੀ ਕੀਤੀ ਜਾਊ?
ਦੇਖੋ, ਅਸੀਂ ਇਹ ਜਿਹੜੀ ਸਾਡੀ ਜਿਹੜੀ ਪਾਰਟੀ ਆ ਜੀ, ਜਦੋਂ ਦੀ 22 ਤੋਂ ਹੀ ਇਲੈਕਸ਼ਨ ਮੋਡ ਦੇ ਵਿੱਚ ਆ। ਅਸੀਂ ਲੋਕਾਂ ਨਾਲ ਜਿਹੜੇ ਵਾਅਦੇ ਕੀਤੇ ਸੀ ਪਹਿਲੇ ਦਿਨ ਤੋਂ, ਜਿੱਦਾਂ ਕਿ ਰਵਾਇਤੀ ਪਾਰਟੀਆਂ ਦਾ ਇਹ ਰਿਹਾ ਕਿ ਚੌਥੇ ਸਾਲ ਹੀ ਆ ਕੇ ਕੋਈ ਗੱਲਬਾਤ ਕਰਦੇ ਸੀ, ਜਿਹੜੇ ਵਾਅਦੇ ਕੀਤੇ ਸੀ ਉਹਦੇ ਵਿੱਚੋਂ 80% ਤੋਂ ਵੱਧ ਜਿਹੜੇ ਵਾਅਦੇ ਆ ਉਹ ਪਹਿਲੇ ਸਾਲ ਹੀ ਪੂਰੇ ਕਰ ਦਿੱਤੇ ਗਏ ਸੀ। ਲੋਕਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਇੱਕ ਅਕਸ ਆ, ਸਾਡੇ ਨਾਲ ਲੋਕੀ ਜੁੜੇ ਹੋਏ ਨੇ, ਜੜ੍ਹਾਂ ਤੋਂ ਜੁੜੇ ਹੋਏ ਨੇ, ਉਹਨਾਂ ਦਾ ਧੰਨਵਾਦ ਆ। ਬਾਕੀ ਜਿਹੜੀ ਰਹੀ ਗੱਲ 27 ਦੀ, 27 ਸਾਡਾ ਜਿਹੜਾ ਯੁੱਧ ਨਹੀਂ ਆ, 27 ਜਿਹੜੀ ਲੋਕਾਂ ਦਾ ਯੁੱਧ, ਕਿਉਂਕਿ ਇਹ ਜਿਹੜੀ ਆਮ ਆਦਮੀ ਪਾਰਟੀ ਹੈ ਲੋਕਾਂ ਦੀ ਪਾਰਟੀ ਹੈ। ਅੱਗੇ ਵੀ ਲੋਕਾਂ ਨੇ ਆਪ ਮੁਹਾਰੇ ਵੋਟਾਂ ਪਾ ਕੇ ਜਿਤਾਇਆ ਸੀ, 27 ਵਿੱਚ ਵੀ ਇਸੇ ਤਰ੍ਹਾਂ ਜਿਤਾਉਣਗੇ ਜੀ।
ਜੇ ਗੱਲ ਕਰੀਏ ਪਾਰਟੀ ਵਰਕਰ, ਉਹ ਪਾਰਟੀ ਵਰਕਰ ਜਿਹੜਾ ਕਿ ਆਮ ਪਾਰਟੀ ਦੀ ਛਵੀ ਨੂੰ ਇੱਥੇ ਖਰਾਬ ਕੀਤਾ ਪਿਆ ਸੀ, ਉਹਨੂੰ ਕਿਸ ਤਰੀਕੇ ਨਾਲ ਸੁਧਾਰਿਆ ਜਾਊਗਾ?
ਦੇਖੋ, ਜਿਹੜਾ ਛਵੀ ਖਰਾਬ ਕਰਨ ਵਾਲੇ ਲੋਕ ਨੇ ਉਹ ਆਮ ਆਦਮੀ ਪਾਰਟੀ ਦੇ ਬੰਦੇ ਹੋ ਹੀ ਨਹੀਂ ਸਕਦੇ। ਜੇ ਕੋਈ ਇੱਦਾਂ ਦੀਆਂ ਕਾਲੀਆਂ ਭੇਡਾਂ ਹੋਣਗੀਆਂ, ਤੁਸੀਂ ਧਿਆਨ 'ਚ ਲਿਆਇਓ, ਉਹਨਾਂ ਨੂੰ ਕੱਢ ਕੇ ਬਾਹਰ ਸਿੱਟਿਆ ਜਾਊਗਾ, ਨੰਗਾ ਕੀਤਾ ਜਾਊਗਾ। ਇਸ ਪਾਰਟੀ ਦੇ ਵਿੱਚ ਕਿਸੇ ਵੀ ਜਿਹੜਾ ਭ੍ਰਿਸ਼ਟ ਬੰਦੇ ਦੀ ਕੋਈ ਥਾਂ ਨਹੀਂ। ਤੁਸੀਂ ਦੇਖਿਆ ਹੋਣਾ ਵੱਡੇ ਵੱਡੇ ਬੰਦੇ ਜਿਹੜੇ ਆਪਣੇ ਆਪ ਨੂੰ ਧੁਰੰਧਰ ਸਮਝਦੇ ਸੀ, ਚਾਹੇ ਸਾਡਾ ਉਹ ਐਮਐਲਏ ਸੀ, ਚਾਹੇ ਕੋਈ ਕੁਛ ਸੀ, ਉਹਨਾਂ ਨੂੰ ਘਰੇ ਬਿਠਾ ਦਿੱਤਾ ਗਿਆ, ਉਹਨਾਂ ਨੂੰ ਸਲਾਖਾਂ ਦੇ ਪਿੱਛੇ ਕੀਤਾ ਗਿਆ। ਜੇ ਵੀ ਜਿਹੜਾ ਵੀ ਕੋਈ, ਅਸੀਂ ਲੋਕਾਂ ਦੇ ਨਾਲ ਵਾਅਦਾ ਕਰਕੇ ਆਏ ਹਾਂ ਕਿ ਇੱਕ ਇਮਾਨਦਾਰ ਸਰਕਾਰ, ਇੱਕ ਸਾਫ਼ ਸੁਥਰੀ ਜਿਹੜੀ ਆ ਸਰਕਾਰ ਦਿੱਤੀ ਜਾਊਗੀ, ਉਸ ਵਾਅਦੇ 'ਤੇ ਅਸੀਂ ਖੜ੍ਹੇ, ਉਸੇ ਤਰ੍ਹਾਂ ਕੰਮ ਕਰਾਂਗੇ।
ਨਵੇਂ ਅਹੁਦੇਦਾਰਾਂ ਦੇ ਵੀ ਕਹਿ ਲਓ ਕਿ ਪਾਰਟੀ ਦੇ ਵਿੱਚ welcome ਕੀਤਾ ਜਾਊਗਾ?
ਬਿਲਕੁਲ ਕੀਤਾ ਜਾਊਗਾ, ਕਿਉਂਕਿ ਨਵੇਂ ਪੁਰਾਣੇ ਦੀ ਇੱਥੇ ਗੱਲ ਨਹੀਂ ਕੋਈ ਵੀ। ਜਿਹੜਾ ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਅਤੇ ਕੇਜਰੀਵਾਲ ਸਾਹਿਬ ਦੀ ਜੋ ਨੀਤੀਆਂ ਨੇ, ਜੋ ਉਹਨਾਂ ਦੀ ਵਿਚਾਰਧਾਰਾ, ਉਹਦੇ ਨਾਲ ਜੁੜਨਾ ਚਾਹੁੰਦਾ, ਅਸੀਂ welcome ਕਰ ਰਹੇ ਹਾਂ। ਮੇਰੀ ਡਿਊਟੀ ਇਹੋ ਆ ਕਿ ਅਸੀਂ ਵੱਧ ਤੋਂ ਵੱਧ ਆਪਣਾ ਸੰਗਠਨ ਨੂੰ ਮਜ਼ਬੂਤ ਕਰੀਏ। ਇਸੇ ਕਰਕੇ ਸਾਨੂੰ ਇਹ ਪਦ ਦਿੱਤਾ ਗਿਆ। ਔਰ ਜਿਹੜਾ ਵੀ ਕੋਈ ਨਵੇਂ ਪੁਰਾਣੇ ਦੀ ਗੱਲ ਨਹੀਂ, ਜਿਹੜੀ ਸੋਚ ਨਵੀਂ ਪੰਜਾਬ ਨੂੰ ਰੰਗਲਾ ਬਣਾਉਣ ਲਈ ਜਿਹੜਾ ਕੋਈ ਸੋਚ ਰੱਖਦਾ ਹੋਊਗਾ, ਉਹਦਾ ਅਸੀਂ welcome ਕਰਾਂਗੇ।
ਚੇਅਰਮੈਨ ਸਾਹਿਬ, ਕਹਿ ਲਓ ਕਿ ਪਿਛਲੇ 3 ਸਾਲਾਂ ਤੋਂ ਜਿਹੜਾ ਕਿ ਇੱਥੇ ਅਫਵਾਹਾਂ ਦਾ ਬਾਜ਼ਾਰ ਉੱਡ ਰਿਹਾ ਸੀ ਕਿ ਇਹ ਜਿਹੜਾ ਕਿ ਇੱਥੇ ਹਲਕਾ ਇੰਚਾਰਜ ਨਾ ਲਗਾ ਕੇ ਰਾਣਾ ਪਰਿਵਾਰ ਲਈ ਖਾਲੀ ਛੱਡਿਆ ਗਿਆ ਸੀ, ਪਰ ਅੱਜ ਪਾਰਟੀ ਵੱਲੋਂ ਹਲਕਾ ਇੰਚਾਰਜ ਵੀ ਲਗਾ ਦਿੱਤਾ ਗਿਆ ਵਾ, ਤਾਂ ਸੰਗਠਨ ਇੰਚਾਰਜ ਵੀ ਲਗਾ ਦਿੱਤਾ। ਕਿੱਦਾਂ ਦੇਖਦੇ ਪਾਰਟੀ ਦੀ?
ਸਭ ਤੋਂ ਪਹਿਲਾਂ ਮੈਂ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਸਾਡੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਸ੍ਰੀ ਅਰਵਿੰਦ ਕੇਜਰੀਵਾਲ ਜੀ, ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਸਾਡੇ ਪੰਜਾਬ ਪ੍ਰਭਾਰੀ ਸ੍ਰੀ ਮਨੀਸ਼ ਸਿਸੋਦੀਆ ਜੀ, ਸੰਗਠਨ ਟੀਮ ਦੇ ਇੰਚਾਰਜ ਵੀ ਨੇ, ਇਹਨਾਂ ਦਾ ਸਾਰਿਆਂ ਦਾ ਧੰਨਵਾਦ ਜਿਨ੍ਹਾਂ ਨੇ ਅੱਜ ਕਪੂਰਥਲਾ ਹਲਕੇ ਦੇ ਵਿੱਚ ਇਸ ਗੱਲ ਦੇ ਉੱਤੇ ਠੱਪਾ ਲਾ ਦਿੱਤਾ ਹੈਗਾ ਕਿ ਇੱਥੇ ਹਲਕਾ ਇੰਚਾਰਜ ਨਹੀਂ ਹੈਗਾ ਔਰ ਸ਼ਾਇਦ ਕਿਸੇ ਬਾਹਰਲੇ ਬੰਦੇ ਵਾਸਤੇ ਸ਼ਾਇਦ ਇਹ ਜਿਹੜਾ ਹਲਕਾ ਜਿਹੜਾ ਖਾਲੀ ਛੱਡਿਆ ਹੋ ਸਕਦਾ ਹੈਗਾ ਵਾ। ਇਸ ਗੱਲ 'ਤੇ ਵਿਰਾਮ ਲਾਉਂਦੇ ਹੋਏ ਪਾਰਟੀ ਜਿਹੜੀ ਆਮ ਆਦਮੀ ਪਾਰਟੀ ਹੈਗੀ ਆ, ਉਹਦਾ ਬਹੁਤ ਬਹੁਤ ਧੰਨਵਾਦ, ਸਾਡੀ ਸੁਪਰੀਮੋ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ ਔਰ ਸਾਡੇ ਵੀਰ ਸਰਦਾਰ ਪਰਮਿੰਦਰ ਸਿੰਘ ਢੋਟ ਨੂੰ ਅੱਜ ਸੰਗਠਨ ਦਾ ਇੰਚਾਰਜ ਲਗਾਇਆ ਗਿਆ ਕਪੂਰਥਲਾ ਹਲਕੇ ਦਾ, ਬਹੁਤ ਬਹੁਤ ਮੁਬਾਰਕਾਂ ਇਹਨਾਂ ਨੂੰ ਵੀ, ਪਾਰਟੀ ਦਾ ਬਹੁਤ ਬਹੁਤ ਧੰਨਵਾਦ। ਮੈਂ ਪਿਛਲੇ 2014 ਤੋਂ ਪਾਰਟੀ ਦੇ ਸੰਗਠਨ ਦੇ ਵਿੱਚ ਕੰਮ ਕਰਦਾ ਔਰ ਸਾਨੂੰ ਪਤਾ ਹੈ ਕਿ ਸੰਗਠਨ ਦੇ ਵਿੱਚ ਕਿਸ ਤਰ੍ਹਾਂ ਕੰਮ ਹੁੰਦਾ ਹੈਗਾ ਵਾ। ਮੈਂ ਸੰਗਠਨ ਦੇ ਵਿੱਚ ਬਲਾਕ ਪ੍ਰਧਾਨ ਤੋਂ ਲੈ ਕੇ ਬਲਾਕ ਪ੍ਰਧਾਨ, ਪੋਲਿੰਗ ਏਜੰਟ ਤੋਂ ਲੈ ਕੇ ਬਲਾਕ ਪ੍ਰਧਾਨ ਏਪੋਕ ਤੱਕ ਰਹਿ ਕੇ ਮੈਂ ਟ੍ਰੇਨਿੰਗ ਜਿਹੜਾ ਮਾਸਟਰ ਵੀ ਪਾਰਟੀ ਦੇ ਵਿੱਚ ਰਹਿ ਚੁੱਕਾ ਵਾਂ। ਸਾਨੂੰ ਪਤਾ ਹੈਗਾ ਕਿ ਪਾਰਟੀ ਸੰਗਠਨ ਦੇ ਵਿੱਚ ਕਿਸ ਤਰ੍ਹਾਂ ਕੰਮ ਕਰਵਾਉਂਦੀ ਹੈਗੀ। ਔਰ ਜਿਹੜਾ ਇਹ ਸੰਗਠਨ ਦਾ ਇੰਚਾਰਜ ਸਾਡੇ ਲਾਉਣ ਦਾ ਪਾਰਟੀ ਦਾ ਜਿਹੜਾ ਮੇਨ ਮਕਸਦ ਹੈਗਾ ਕਿ ਇਹਨਾਂ ਨੇ ਪੂਰੇ ਹਲਕੇ ਦੇ ਉੱਪਰ ਜਿੰਨੇ ਵੀ ਸਾਡੇ ਲੀਡਰ ਸਾਹਿਬਾਨ ਹੈਗੇ ਆ, ਉਹਨਾਂ ਦੀ ਨਿਗਰਾਨੀ ਰੱਖਣੀ ਹੈਗੀ ਆ। ਉਹਨਾਂ ਦੇ ਉੱਤੇ ਇੱਕ ਕਿਸਮ ਦਾ ਇਹ ਜਿਹਨੂੰ ਦੂਜੀਆਂ ਪਾਰਟੀਆਂ ਦੇ ਵਿੱਚ ਸੰਗਠਨ ਮੰਤਰੀ ਕਿਹਾ ਜਾਂਦਾ।
ਕਹਿਣ ਦਾ ਮਤਲਬ ਕਿ ਹੁਣ ਤੁਹਾਡੇ ਤੇ ਵੀ ਨਿਗਰਾਨੀ ਰੱਖੀ ਜਾਵੇਗੀ, ਚੇਅਰਮੈਨ ਸਾਹਿਬ ਦੇ ਵੀ ਨਿਗਰਾਨੀ
ਬਿਲਕੁਲ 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 ਜੀ, ਬਿਲਕੁਲ, ਸਾਰਿਆਂ ਤੇ।
ਸਾਰੇ।
ਇੱਕ ਦੂਸਰੀਆਂ ਪਾਰਟੀਆਂ ਦੇ ਵਿੱਚ ਇਹਨੂੰ ਸੰਗਠਨ ਮੰਤਰੀ ਦਾ ਅਹੁਦਾ ਕਿਹਾ ਜਾਂਦਾ ਵਾ, ਠੀਕ ਹੈ ਨਾ ਜੀ। ਸੋ ਇਸੇ ਤਰੀਕੇ ਨਾਲ ਹੀ ਸਾਡੇ ਹਲਕਾ ਇੰਚਾਰਜ ਲੱਗੇ ਆ ਐਡਵੋਕੇਟ ਕਰਮਵੀਰ ਚੰਦੀ, ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਔਰ ਪਾਰਟੀ ਦਾ ਮੈਂ ਦਿਲੋਂ ਧੰਨਵਾਦ ਕਰਦਾ ਕਿ ਲੋਕਾਂ ਨੂੰ ਜਿਹੜਾ ਇਹ ਦੁਬਾਰਾ ਹੁਣ ਮੌਕਾ ਨਹੀਂ ਮਿਲੂਗਾ, ਇਹ ਵਿਰਾਮ ਲੱਗ ਚੁੱਕਾ ਹੈਗਾ ਇਸ ਗੱਲ ਦੇ ਉੱਤੇ ਵੀ ਇੱਥੇ ਸ਼ਾਇਦ ਕੋਈ ਦੂਸਰਾ ਲੀਡਰ ਵਾਸਤੇ।
ਹੁਣ ਐਜ਼ ਇੱਕ ਚੇਅਰਮੈਨ ਤੁਹਾਡੇ ਵੱਲੋਂ ਵੀ ਕਹਿ ਲਓ ਕਿ ਹੁਣ ਜਿਹੜਾ ਕਿ ਇੱਥੇ ਵਿਧਾਇਕ ਸਾਹਿਬ ਦੇ ਉਹਨਾਂ ਦੇ ਨੇਚਰ ਉੱਤੇ ਸਵਾਲੀਆ ਨਿਸ਼ਾਨ ਲਗਾਏ ਜਾਊਗਾ ਕੋਈ?
ਵਲੰਟਰੀ ਹੈ, ਸਾਰੇ ਵਲੰਟਰੀ ਚਲਾ ਗਏ।
ਵਿਧਾਇਕ ਸਾਹਿਬ ਮਤਲਬ?
ਜਿਹੜੇ ਕਿ ਕਾਂਗਰਸੀ ਵਿਧਾਇਕ ਵਾ, ਉਹਨਾਂ ਦੇ ਕੰਮਾਂ ਦੇ ਉੱਤੇ।
ਸਾਡਾ ਉਹਦੇ ਨਾਲ
ਵੇਖੋ, ਸਾਡਾ ਦੇਖੋ, ਅਸੀਂ ਸਾਡੇ ਸੰਗਠਨ ਦੀ ਇੱਕ ਜਿਹੜੀ ਹੈਗੀ ਆ ਨਾ ਬਹੁਤ ਵੱਡੀ ਜਿਹੜੀ ਇਹਨਾਂ ਦੀ ਸੋਚ ਹੁੰਦੀ ਆ। ਅਸੀਂ ਕਿਸੇ ਦੇ ਕੰਮਾਂ ਨੂੰ ਮਾੜਾ ਚੰਗਾ ਨਹੀਂ ਗਿਣਦੇ। ਸਾਡੇ ਸੰਗਠਨ ਦਾ ਕੰਮ ਹੈ ਵੀ ਤੁਸੀਂ ਆਪਣੀ ਲਕੀਰ ਵੱਡੀ ਕਰੋ, ਤੁਸੀਂ ਆਪਣਾ ਕੰਮ ਕਰੀ ਚੱਲੋ। ਅਸੀਂ ਕਿਸੇ ਨੇ ਕੀ ਕੀਤਾ ਪਿਛਲੇ ਕੰਮ ਨੂੰ ਅਸੀਂ ਨਹੀਂ ਦੇਖਣਾ, ਅਸੀਂ ਆਪਣਾ ਕੰਮ ਕਰਨਾ, ਆਪਣੀ ਲਾਈਨ ਵੱਡੀ ਕਰਨੀ ਹੈਗੀ ਆ, ਅਸੀਂ ਆਪਣੇ ਤਰੀਕੇ ਨਾਲ ਕੰਮ ਕਰਨਾ ਵਾ, ਉਹਦੇ ਵਿੱਚ ਅਸੀਂ ਕਾਮਯਾਬ ਹੋਵਾਂਗੇ। ਪਿਛਲੇ 2014 ਤੋਂ 12 ਤੋਂ ਅਸੀਂ ਲੱਗੇ ਹੋਏ ਹਾਂ, ਅਸੀਂ ਸੰਗਠਨ ਦੇ ਵਿੱਚ ਕੰਮ ਕੀਤਾ। ਪਾਰਟੀ ਨੇ ਸਾਨੂੰ ਸਾਰਿਆਂ ਨੂੰ ਮਾਣ ਸਨਮਾਨ, ਕਿਸੇ ਨੂੰ ਲੇਟ ਹੋ ਗਿਆ, ਕਿਸੇ ਨੂੰ ਪਹਿਲਾਂ ਕਰ ਦਿੱਤਾ ਹੈਗਾ, ਸਾਰਿਆਂ ਨੂੰ ਮਾਣ ਸਨਮਾਨ ਬਖਸ਼ਿਆ ਹੈਗਾ। ਉਹਦਾ ਪਾਰਟੀ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜੀ।